ਹੁਣ ਜਿਹੜੇ ਉਹ ਆ ਵੀ ਜਿਹੜੇ ਬਾਰਡਰ ਕ੍ਰਾਸ ਕਰਕੇ ਆਉਂਦੇ ਆ, ਚਾਹੇ ਉਹ ਸਦਰਨ ਬਾਰਡਰ ਤੋਂ ਆ ਰਹੇ ਆ, ਚਾਹੇ ਉਹ ਕੈਨੇਡੀਅਨ ਬਾਰਡਰ ਤੋਂ ਆ ਰਹੇ ਆ, ਉਹਦੇ ਵਿੱਚ ਵੀ ਮੈਨੂੰ ਲੱਗਦਾ ਦੋ ਆਪਸ਼ਨ ਆ ਜਾਂਦੀਆਂ ਵੀ ਜਿਹੜੀਆਂ ਤਾਂ ਅਥਾਰਟੀਜ਼ ਡਿਟੇਨ ਕਰ ਲੈਂਦੀਆਂ, ਕਈ ਜਿਹੜੇ ਸੇਫ ਲੰਘ ਆਉਂਦੇ ਆ, ਉਹਨਾਂ ਦੇ ਲਈ ਫਿਰ ਕੀ ਆਪਸ਼ਨਸ ਜਿਹੜੀਆਂ ਹੋ ਰਹਿੰਦੀਆਂ?
ਜੀ, ਸੋ ਸੇਫ ਉਹਨੂੰ ਕਹਿੰਦੇ ਬੰਦੇ ਨੂੰ, ਉੱਦਾਂ Punjabi ਆਪਣੀ ਕਮਿਊਨਿਟੀ 'ਚ ਟਰਮੀਨੋਲੋਜੀ ਆ ਕਿ ਮੈਂ ਸੇਫ ਆ ਗਿਆ, ਮੈਂ ਸੇਫ ਲੰਘਿਆ ਕਿ ਬਾਰਡਰ ਤੇ ਉਹਨੂੰ ਫੜਿਆ ਨਹੀਂ ਕਿਸੇ ਨੇ ਵੀ, ਚੈੱਕ ਪੁਆਇੰਟ ਤੇ ਵੀ ਨਹੀਂ, ਤੇ ਸੀਬੀਪੀ ਵਾਲਿਆਂ ਨੇ ਵੀ ਨਹੀਂ ਫੜਿਆ, ਆਈਸ ਵਾਲਿਆਂ ਨੇ ਵੀ ਨਹੀਂ, ਕਿਸੇ ਨੇ ਵੀ ਨਹੀਂ ਫੜਿਆ, ਤੇ ਉਹ ਲੰਘਿਆ ਤੇ ਕਿਸੇ ਕੋਲ ਰੈਕੋਰਡ ਨਹੀਂ ਹੈਗਾ ਉਹਦਾ। ਸੋ ਜਿਹੜਾ ਤਾਂ ਬੰਦਾ ਸੇਫ ਲੰਘਿਆ, ਉਹਦਾ ਕਦੀ ਵੀ ਉਹਨਾਂ ਨੇ ਜਿਹੜਾ ਸਰਕਾਰ ਆ ਉਹਨਾਂ ਨੇ ਐਨਟੀਏ ਨਹੀਂ ਇਸ਼ੂ ਕਰਨਾ, ਨੋਟਿਸ ਟੂ ਅਪੀਅਰ, ਮਤਲਬ ਉਹ ਕੋਰਟ ਮੋਹਰੇ ਨਹੀਂ ਜਾ ਸਕਦਾ, ਉਹਨੂੰ ਅਸਾਈਲਮ ਮੋਹਰੇ ਆਫਿਸ ਮੋਹਰੇ ਜਿਹੜਾ ਫਾਈਲ ਕਰਨਾ ਪੈਂਦਾ। ਅਕਸਰ ਇਹਨਾਂ ਦਾ ਸਵਾਲ ਜਿਹੜਾ ਆਉਂਦਾ ਕਿ ਭਾਜੀ ਮੇਰੀ ਆਨਲਾਈਨ ਜਿਹੜੀ ਡੇਟ ਨਹੀਂ ਬੋਲਦੀ ਹਨਾ, ਜਿਹੜਾ ਸਿਸਟਮ ਹੁੰਦਾ, ਤੇ ਉਹ ਆਨਲਾਈਨ ਜਿਹੜੀ ਡੇਟ ਉਹ ਸਿਰਫ ਉਹਨਾਂ ਦੀ ਬੋਲਦੀ ਆ ਜਿਹੜੇ ਬੰਦੇ ਫੜੇ ਜਾਂਦੇ ਆ ਜਾਂ ਜਿਹਨਾਂ ਦੇ ਉੱਤੇ ਨੋਟਿਸ ਟੂ ਅਪੀਅਰ ਐਨਟੀਏ ਜਿਹਨੂੰ ਕਹਿੰਦੇ ਆ, ਉਹ ਇਸ਼ੂ ਹੋ ਗਿਆ। ਸੋ ਕਾਫੀ ਸਾਰੇ ਜਿਹੜੇ ਇਹ ਸੇਫ ਬੰਦੇ ਜਿਹੜੇ ਹੈਗੇ ਆ, ਇਹਨਾਂ ਨੂੰ ਜਿਹੜਾ ਅਸਾਈਲਮ ਆਫਿਸ ਦੇ ਵਿੱਚ ਜਿਹੜਾ ਫਾਈਲ ਕਰਨਾ ਪੈਂਦਾ, ਤੇ ਜਿਹੜੇ ਫੜੇ ਗਏ ਆਬਵੀਅਸਲੀ ਉਹਨਾਂ ਦਾ ਜ਼ਿਆਦਾਤਰ ਉਹ ਐਨਟੀਏ ਇਸ਼ੂ ਕਰ ਦਿੰਦੇ ਆ, ਤੇ ਜਦੋਂ ਐਨਟੀਏ ਇਸ਼ੂ ਹੋ ਜਾਂਦਾ ਉਦੋਂ ਤੁਸੀਂ ਇਮੀਗ੍ਰੇਸ਼ਨ ਕੋਰਟ ਮੂਹਰੇ ਜਾਂਦੇ ਆ ਸਿੱਧੀ।
ਠੀਕ ਹੈ,
ਤੇ ਕਈ ਵਾਰੀ ਏਦਾਂ ਹੁੰਦਾ ਕਿ ਬੰਦੇ ਫੜੇ ਵੀ ਜਾਂਦੇ, ਏਦਾਂ ਦੇ ਵੀ ਬੰਦੇ ਸੀਗੇ ਕਿ ਉਹਨਾਂ ਨੇ ਐਨਟੀਏ ਇਸ਼ੂ ਨਹੀਂ ਕੀਤਾ ਕਿਉਂਕਿ ਉਹ ਬਿਜ਼ੀ ਸੀਗੇ ਇਮੀਗ੍ਰੇਸ਼ਨ ਵਾਲੇ, ਜਾਂ ਕਿਸੇ ਕਾਰਨ ਵਜੋਂ ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇਸ਼ੂ ਕਰਨਾ, ਤੇ ਉਹਨਾਂ ਨੂੰ ਫਿਰ ਅਸਾਈਲਮ ਆਫਿਸ ਮੂਹਰੇ ਜਿਹੜਾ ਜਾਣਾ ਪੈਂਦਾ।
ਠੀਕ ਹੈ,
ਆਬਵੀਅਸਲੀ 1 ਸਾਲ ਦੇ ਅੰਦਰ ਅੰਦਰ ਅਸਾਈਲਮ ਫਾਈਲ ਕਰਨਾ ਹੁੰਦਾ ਤੁਸੀਂ, ਭਾਵੇਂ ਸੇਫ ਆਏ ਆ ਭਾਵੇਂ ਫੜੇ ਗਏ ਆ। ਸੋ ਉਹ ਜਿਹੜੀ ਰਿਕੁਆਇਰਮੈਂਟ ਆ ਉੱਤੇ ਜ਼ਰੂਰ ਜਿਹੜਾ ਖਾਸ ਧਿਆਨ ਜੇ ਰੱਖਣਾ, ਸਪੈਸ਼ਲੀ ਜੇ ਤੁਸੀਂ ਸੇਫ ਆਏ ਆ ਤਾਂ ਕੋਰਟ ਨੂੰ ਇਹੀ ਮੇਨ ਕੰਸਰਨ ਹੁੰਦਾ ਕਿ ਕਿਤੇ ਇਹ ਝੂਠ ਤਾਂ ਨਹੀਂ ਬੋਲਦਾ ਪਿਆ ਕਿ ਸਾਲ ਇਹਨੇ ਇੱਥੇ ਅਮਰੀਕਾ 'ਚ ਕੱਢ ਲਿਆ ਹੋਵੇ ਤੇ ਆਪਣੀ ਡੇਟਾਂ ਅੱਗੇ ਪਿੱਛੇ ਕਰ ਰਿਹਾ।
ਓਕੇ,
ਤੇ ਉੱਤੇ ਬਹੁਤ ਜ਼ਿਆਦਾ ਜਿਹੜੀ ਇਨਕੁਆਇਰੀ ਜਿਹੜੀ ਕੇਸਿਸ ਦੇ ਉੱਤੇ ਹੁੰਦੀ ਆ। ਤੇ ਅਸਾਈਲਮ ਆਫਿਸ ਕਈ ਵਾਰੀ ਸਿੰਪਲ ਇਸ ਗੱਲ ਤੋਂ ਡਿਨਾਈ ਕਰ ਦਿੰਦਾ ਕਿ ਆਪਾਂ ਇਹ ਨਹੀਂ ਪਤਾ ਲਾ ਪਾਏ ਕਿ ਬੰਦਾ ਸਾਲ ਦੇ ਅੰਦਰ ਆ ਕੇ ਉਹਨੇ ਅਸਾਈਲਮ ਫਾਈਲ ਕੀਤਾ।
ਠੀਕ ਹੈ,
ਜਿਹੜਾ ਬੰਦਾ ਹੁੰਦਾ ਉਹਨੂੰ ਉਹਦੇ ਵਕੀਲ ਨੇ ਜਾਂ ਪੈਰਾਲੀਗਲ ਨੇ ਇਹ ਕਿਹਾ ਹੁੰਦਾ ਕਿ ਤੂੰ ਏਦਾਂ ਕਹਿ ਦੇ ਕਿ, ਤੇ ਉਹਨਾਂ ਦੀ ਜ਼ਿੰਮੇਵਾਰੀ ਆ ਅਸਾਈਲਮ ਆਫਿਸ ਵਾਲਿਆਂ ਦੀ, ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਸਾਲ ਦੇ ਅੰਦਰ ਅੰਦਰ ਤੁਸੀਂ ਕੀਤਾ, ਕਿਉਂਕਿ ਜੇ ਤੁਹਾਡੀ ਹੁਣ ਡੇਟ ਦਾ ਟੱਪਣ ਦਾ ਨਹੀਂ ਪਤਾ ਤਾਂ ਤੁਹਾਨੂੰ ਆਪਣੀ ਜਿਹੜੀ ਫਲਾਈਟ ਟ੍ਰੈਜੈਕਟਰੀ ਉਹ ਸਾਰੇ ਤੇ ਬੇਸ ਤੇ ਤੁਹਾਨੂੰ ਵਿਖਾਉਣਾ ਪੈਣਾ ਕਿ ਕਿੱਦਾਂ ਬੰਦਾ ਜਿਹੜਾ ਉਹ ਅਮਰੀਕਾ ਦੇ ਵਿੱਚ ਕਦੋਂ ਐਂਟਰ ਹੋਇਆ ਸੀ, ਲਗਭਗ ਕਦੋਂ ਐਂਟਰ ਹੋਇਆ ਸੀਗਾ, ਤੇ ਇੱਥੇ ਜਿਹਦੇ ਕੋਲ ਆਏ ਸੀਗੇ ਉਹਨਾਂ ਦੇ ਐਫੀਡੇਵਿਟ ਆਪਣੇ ਬਿੱਲ ਬੁੱਲ ਸਾਰੇ ਜਿਹੜੇ ਲੈ ਕੇ ਤੇ ਉਹਨਾਂ ਤੁਹਾਨੂੰ ਐਸਟੈਬਲਿਸ਼ ਕਰਨਾ ਪੈਂਦਾ ਕਿ ਸਾਲ ਦੇ ਅੰਦਰ ਤੁਸੀਂ ਫਾਈਲ ਕੀਤਾ ਸੀਗਾ।
ਉਹ ਠੀਕ ਹੈ ਜੀ। ਹੂੰ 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 ਹੂੰ
ਸੋ ਇਹ ਵੀ ਇੱਕ ਚੱਕਰ ਜਿਹੜਾ ਕਾਫੀ ਨਵਾਂ ਜਿਹੜਾ ਪੈ ਰਿਹਾ।
ਓਕੇ, ਸੀ ਇਹ ਪਹਿਲੋਂ ਵੀ ਇਦਾਂ ਹੀ ਸੀਗਾ ਜਾਂ ਹੁਣ ਥੋੜਾ ਜ਼ਿਆਦਾ ਕਰ ਰਹੇ ਆ?
ਦੇਖੋ, ਇਹ ਤਾਂ ਹੁਣ ਸਾਲ ਬਾਏ ਸਾਲ ਜਿਹੜੀਆਂ ਰਿਕੁਆਇਰਮੈਂਟਾਂ ਟਾਈਟ ਹੋਈ ਜਾਂਦੀਆਂ ਹਨਾ, ਤੁਹਾਨੂੰ ਪਤਾ, ਤੇ ਕਾਫੀ ਲੋਕੀ ਜਿਹੜੇ ਕੋਵਿਡ ਦੇ ਵਿੱਚ ਲੰਘ ਕੇ ਜਿਹੜੇ ਆਏ ਸੀਗੇ, ਜਿਹਨਾਂ ਨੂੰ ਪੁੱਛਿਆ ਹੀ ਨਹੀਂ ਕੁਛ ਹਨਾ, ਤੇ ਸਿੱਧੇ ਹੀ ਕਰਤਾ।
ਹੂੰ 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 ਹਾਂਜੀ, ਸਹੀ ਗੱਲ। ਹੂੰ,
ਤੇ ਆਬਵੀਅਸਲੀ ਹੁਣ ਜਿਹੜਾ ਮਾਹੌਲ ਇਸ ਵੇਲੇ ਟਾਈਟ ਜ਼ਿਆਦਾ ਇਸ ਗੱਲ ਉੱਤੇ ਕਾਫੀ ਜਿਹੜਾ ਪੁੱਛਿਆ ਲੋਕਾਂ ਨੂੰ ਜਾ ਰਿਹਾ।
ਟਾਈਟ। ਸੋ ਅੱਛਾ, ਸੋ ਇਹਨਾਂ ਦੇ ਕੋਲ ਸਿੱਧਾ ਅਧਿਕਾਰ ਆ ਵੀ ਜੇ ਉਹ ਪ੍ਰੂਵ ਨਹੀਂ ਕਰ ਸਕਦੇ ਜਾਂ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਤਾਂ ਸਿੱਧੀ ਨਾ ਕਰ ਦਿੰਦੇ ਆ, ਅਸਾਈਲਮ ਆਫਿਸ ਦੇ ਵਿੱਚ ਹੀ ਸਿੱਧੀ ਨਾ ਕਰ ਦਿੰਦੇ ਇਦਾਂ?
ਉਹ ਉਹ ਨਾ ਨਹੀਂ ਕਰਦੇ, ਉਹ ਰੈਫਰ ਕਰ ਦਿੰਦੇ ਉੱਤੇ ਇਮੀਗ੍ਰੇਸ਼ਨ ਕੋਰਟ ਨੂੰ।
ਠੀਕ ਆ।
1 ਇਅਰ ਡੈਡਲਾਈਨ ਦੇ ਬੇਸ ਦੇ ਉੱਤੇ।
1 ਇਅਰ ਡੈਡਲਾਈਨ ਦੇ ਬੇਸ ਤੇ, ਕਿਉਂਕਿ ਉਹ ਕਨਫਰਮ ਨਹੀਂ ਜਿਹੜਾ ਉਹ ਕਰ ਪਾਉਂਦੇ। ਇੱਥੋਂ ਤੇ ਸੁਣ ਕੇ ਇਦਾਂ ਲੱਗਦਾ ਵੀ ਬੈਟਰ ਆ ਵੀ ਫਿਰ ਬੰਦਾ ਉੱਥੇ ਉਹਨਾਂ ਦੇ ਹੱਥ ਆ ਜਾਵੇ ਜਾਂ ਉਹਨਾਂ ਨੂੰ ਉਹਨਾਂ ਦੇ ਕੋਲ ਜਿਹੜਾ ਉਹ ਆ ਜਾਵੇ, ਉਹਦੇ ਥਰੂ ਜਿਹੜਾ ਉਹ ਲੰਘ ਕੇ ਜਾਵੇ, then ਇਸ ਤਰੀਕੇ ਦੇ ਨਾਲ ਹੋ ਜਾਂਦਾ। ਪਰ ਚਲੋ, ਹਰ ਇੱਕ ਦਾ ਆਪੋ ਆਪਣਾ ਪੈਂਡਾ ਹੈ, ਹਰ ਇੱਕ ਦਾ ਆਪੋ ਆਪਣਾ ਜਿਹੜਾ ਉਸ ਦੇ ਵਿੱਚ ਰਾਹ ਆ। ਪਰ ਹੁਣ ਆਪਾਂ ਇਸੇ ਦੇ ਵਿੱਚ ਹੀ ਜਿਹੜੀ ਗੱਲ ਕਰੀ ਵੀ ਹੁਣ ਜਿਹੜੇ ਦੂਜੇ ਤਰੀਕੇ ਦੇ ਨਾਲ ਆ ਰਹੇ ਆ, ਜਿਹੜੇ ਆ ਕੇ ਸਿੱਧਾ ਪੇਸ਼ ਹੁੰਦੇ ਆ ਜਾਂ ਡਿਟੇਨ ਕਰ ਲਏ ਜਾਂਦੇ ਆ ਜਾਂ ਫੜ ਹੋ ਜਾਂਦੇ ਆ, ਸੋ ਉਹਨਾਂ ਦੇ ਲਈ ਫਿਰ ਕੀ ਜਿਹੜਾ ਉਹ ਕਿੱਦਾਂ ਆ, ਉਹਨਾਂ ਦੇ ਲਈ ਕੀ ਪ੍ਰੋਸੈਸ ਆ?
ਸੋ ਜਿਹੜੇ ਤਾਂ ਫੜ ਹੋ ਗਏ ਉਹਨਾਂ ਨੂੰ ਫਿਰ ਜ਼ਿਆਦਾਤਰ ਉਹ, ਸੋ ਪਹਿਲਾਂ ਤਾਂ ਦੇਖੋ ਬਾਰਡਰ ਤੇ ਫੜ ਹੁੰਦਾ ਜਦੋਂ ਬੰਦਾ, ਉਹਨੂੰ ਕ੍ਰੈਡੀਬਲ ਫੀਅਰ ਇੰਟਰਵਿਊ ਕਹਿੰਦੇ ਆ, ਬਿਆਨ ਜਿਹਨੂੰ ਕਹਿੰਦੇ ਕਿ ਬਿਆਨ ਹੋਏ ਕਿ ਨਹੀਂ ਹੋਏ, ਕ੍ਰੈਡੀਬਲ ਫੀਅਰ ਇੰਟਰਵਿਊ CFI ਵੀ ਇਹਨੂੰ ਕਹਿ ਦਿੰਦੇ ਆ। ਤੇ asylum ਅਫਸਰ ਤੁਹਾਡੇ ਬਿਆਨ ਲੈਂਦਾ, ਜੇ ਤਾਂ ਪਾਸ ਕਰ ਦੇਵੇ ਤੁਹਾਨੂੰ ਛੱਡ ਦਿੰਦੇ ਆ ਬੌਂਡ ਤੇ, ਨਹੀਂ ਵੀ ਛੱਡ ਸਕਦੇ ਕਈ ਵਾਰੀ, ਕਹਿੰਦੇ ਜੇਲ੍ਹ ਚੋਂ ਕੇਸ ਲੜੋ। ਜੇ ਕਈ ਵਾਰੀ ਬੰਦਾ ਫੇਲ ਹੋ ਗਿਆ ਤੇ ਉਹਨੂੰ ਇੱਕ ਅਪੀਲ ਦਾ ਹੱਕ ਹੁੰਦਾ ਜੱਜ ਦੇ ਕੋਲ। ਤੇ ਜੇ ਤਾਂ ਹੁਣ ਤੁਸੀਂ ਹੈਗੇ ਆ ਲੁਈਜ਼ੀਆਨਾ, ਇਦਾਂ ਦੇ ਜਿਹੜੇ ਡਿਫਿਕਲਟ ਕੋਰਟ ਜਿਹੜੇ ਹੈਗੇ ਆ, ਉਹ ਜ਼ਿਆਦਾਤਰ ਜਿਹੜੇ ਜੱਜ ਆ ਉਹ asylum ਅਫਸਰ ਨਾਲ ਹੀ ਸਹਿਮਤ ਹੁੰਦੇ ਆ।
ਠੀਕ ਹੈ ਜੀ, ਓਕੇ। ਹੂੰ ਹੂੰ
ਤੇ ਆਪਾਂ ਇਹਦੇ ਵਿੱਚ ਡਿਸਕਸ ਵੀ ਕੀਤਾ ਸੀ ਵਿਜੇ ਕੁਮਾਰ ਥੇਰਾਸਿਗਿਅਮ ਦਾ ਜਿਹੜਾ ਕੇਸ ਸੀਗਾ ਸੁਪਰੀਮ ਕੋਰਟ ਵਾਲਾ, ਕਿ ਜੇ ਜੱਜ ਨੇ ਫੇਲ ਕਰਤਾ ਤੇ ਉੱਤੇ ਹੋਰ ਕੋਈ ਅਪੀਲ ਨਹੀਂ ਹੈਗੀ। ਉਹਦੇ ਵਿੱਚ ਕਈ ਵਾਰੀ ਵਕੀਲ ਕੇਸ ਕੂਸ ਜਿਹੜਾ ਫੜ ਲੈਂਦੇ ਆਪਣੇ ਪੈਸੇ ਪੂਸੇ ਬਣਾਉਣ ਨੂੰ, ਪਰ ਜਿਹੜਾ ਲਾਅ ਆ ਉਹ ਲਾਅ ਆ, ਉਹ ਕਹਿੰਦੇ ਕੋਈ ਅਪੀਲ ਉੱਤੇ ਜਿਹੜੀ ਹੈ ਨਹੀਂ।
ਮੌਕਾ ਨਹੀਂ ਉਹਦੇ ਕੋਲ।
ਉਹਨਾਂ ਨੇ ਸਾਰਾ ਜਿਹੜਾ ਐਵਨਿਊ ਜਿਹੜੇ ਉਹ ਸਾਰੇ ਸ਼ੱਟ ਕਰਤੇ ਆ। ਤੇ ਜਦੋਂ ਤੁਸੀਂ ਇੱਕ ਵਾਰੀ ਜੇ ਤੁਸੀਂ ਤੁਹਾਡਾ ਬਿਆਨ ਤੁਹਾਡੇ ਜਦੋਂ ਪਾਸ ਹੋ ਜਾਂਦੇ ਆ CFI ਦੇ, ਤੇ ਉਸ ਤੋਂ ਬਾਅਦ ਹੁਣ ਇਹ ਹੈ ਕਿ ਉਹ ਕਹਿੰਦੇ ਆ ਕਿ ਠੀਕ ਆ, ਆਪਾਂ ਪ੍ਰੀਲਿਮਿਨਰੀ ਡਿਟਰਮੀਨੇਸ਼ਨ ਜਿਹੜਾ ਬਣਾ ਕਰ ਲਿਆ ਕਿ ਇਹ ਬੰਦੇ ਦਾ ਕਲੇਮ ਹੈਗਾ, ਇਹ ਸ਼ਾਇਦ ਇਹ ਸੱਚ ਬੋਲਦਾ, ਤੇ ਫਿਰ ਉਹਨੂੰ ਉਹ ਬੌਂਡ ਦੀ ਆਪਸ਼ਨ ਕਈ ਵਾਰੀ ਆਈਸ ਖੁਦ ਦੇ ਦਿੰਦਾ, ਕਈ ਵਾਰੀ ਉਹਨੂੰ ਜੱਜ ਨਾਲ ਜਿਹੜਾ ਜਾ ਕੇ ਕੋਰਟ ਮੂਹਰੇ ਫਾਈਟ ਕਰਕੇ ਜਿਹੜਾ ਲੈਣਾ ਪੈਂਦਾ। ਤੇ ਉਹ ਕਈ ਵਾਰੀ ਉਹਨਾਂ ਨੂੰ ਰਿਸ਼ਤੇਦਾਰ ਫਿਰ ਸੱਜਣ ਮਿੱਤਰ ਇਦਾਂ ਦਾ ਲੱਭਣਾ ਪੈਂਦਾ ਜਿਹਨੂੰ ਪੈਸੇ ਰੱਖਣੇ ਪੈਂਦੇ ਆ ਐਜ਼ ਅ ਗਰੰਟੀ।
ਹੂੰ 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 ਹੂੰ
ਤੇ ਚੰਗੇ ਟਾਈਮਾਂ 'ਚ ਤਾਂ ਆਪਾਂ ਦੇਖਿਆ ਕਿ ਜ਼ੀਰੋ ਬੌਂਡ ਤੇ ਲੋਕੀ ਬਹੁਤ ਛੁੱਟੇ ਹੁਣ ਪਿਛਲੇ ਸਾਲਾਂ 'ਚ।
ਜੀ ਜੀ ਜੀ
ਉਹ ਕਈ ਕੋਰਟਾਂ ਦੇ ਵਿੱਚ ਘੱਟ ਪੈਂਦਾ ਸੀ 2500 5000 ਹਨਾ।
ਹੂੰ ਹੂੰ ਹੂੰ
ਤੇ ਜਦੋਂ ਪੁਰਾਣੇ ਆਪਾਂ ਦੇਖੀਏ ਟਰੰਪ ਹੋਣਾਂ ਦਾ ਟਾਈਮ ਜਿਹੜਾ ਸੀਗਾ, ਉਹ ਕਲਾਇੰਟ ਕਈ ਵਾਰੀ ਇਦਾਂ ਵੀ ਦੱਸਦੇ ਆ ਕਿ 25 25 30 30 ਹਜ਼ਾਰ ਜਿਹੜਾ ਵੀ ਬੌਂਡ ਲੋਕਾਂ ਨੇ ਜਿਹੜਾ, ਤੇ ਹੁਣ ਜਦੋਂ ਬੰਦਾ ਪਹਿਲਾਂ ਹੀ ਕਰਜ਼ਾ ਕੁਰਜ਼ਾ ਚੱਕ ਕੇ ਆਇਆ ਤੇ ਜਦੋਂ ਮਾਹੌਲ ਇੱਧਰਲੇ ਪਾਸੇ ਨੂੰ ਜਾਂਦਾ ਤੇ ਆਹ ਵਾਲਾ ਖਰਚਾ ਤੇ ਕਿਸੇ ਨੇ ਦੱਸਿਆ ਨਹੀਂ ਹੁੰਦਾ, ਉਸ ਤੋਂ ਬਾਅਦ ਖੜੇ ਪੈਰ ਨਵੇਂ ਬੰਦੇ ਨੂੰ ਜੇਲ੍ਹ 'ਚ ਬੈਠੇ ਬੈਠੇ ਨੂੰ 25 30 ਹਜ਼ਾਰ ਜਿਹੜਾ ਬੌਂਡ ਵਾਲਾ ਖਰਚਾ ਪੈ ਗਿਆ, ਕਿਉਂਕਿ ਤੁਹਾਨੂੰ ਜੱਜ ਤੱਕ ਜਾਣ ਤੱਕ ਤੋਂ ਪਹਿਲਾਂ ਤਾਂ ਪਤਾ ਨਹੀਂ ਉਹਨੇ ਕਿੰਨਾ ਬੌਂਡ ਤੁਹਾਨੂੰ ਪਾਣਾ।
ਬੌਂਡ ਦੀ ਕਾਫੀ ਵੈਲਿਊ ਵੱਧ ਗਈ ਸੀ ਉਦੋਂ। ਹੂੰ ਹੂੰ ਹੂੰ
ਸੋ ਇਹ ਚੀਜ਼ ਦਾ ਇੱਕ ਧਿਆਨ ਜ਼ਰੂਰ ਰੱਖਿਓ।
ਤੇ ਫਿਰ ਜਦੋਂ ਤੁਸੀਂ ਬਾਹਰ ਆਉਣਾ, ਓਬਵੀਅਸਲੀ ਜੇ ਤੁਹਾਡਾ ਕੋਈ ਬੈਕਅਪ ਪਲਾਨ ਨਹੀਂ ਹੈਗਾ ਤੇ ਤੁਹਾਡੀ ਜਿਹੜੀ ਉਰੇ ਲੋਕੀ ਜਿੱਦਾਂ ਜੇ ਕੱਚੇ ਬੰਦੇ ਨੂੰ ਕੋਈ ਕਿਰਾਏ ਤੇ ਵੀ ਦਿੰਦਾ ਹੈ ਨਾ, ਪਹਿਲੀ ਗੱਲ ਤਾਂ ਨਹੀਂ ਦਿੰਦੇ ਜ਼ਿਆਦਾਤਰ, ਜੇ ਦਿੰਦੇ ਵੀ ਆ ਤੇ ਉਹ ਤੁਹਾਡੀ ਜਿਹੜੀ 2 ਕੁ ਮਹੀਨੇ ਦਾ ਕਿਰਾਇਆ ਕਰੂਆ ਤੁਹਾਨੂੰ ਜਿਹੜਾ ਭਰਨਾ ਪੈ ਜਾਂਦਾ ਐਡਵਾਂਸ 'ਚ। ਇੱਦਾਂ ਦੀਆਂ ਗੱਲਾਂ ਆਪਾਂ ਸੁਣੀਆਂ ਕਲਾਇੰਟਾਂ ਤੋਂ, ਉਹਦੇ ਵਿੱਚ ਪ੍ਰੋਬਲਮ ਜਿਹੜੀ ਆਉਂਦੀ ਆ। ਤੇ ਕਈਆਂ ਦੀ ਹੈਲਪ ਜਿਹੜੀ ਹੋ ਜਾਂਦੀ ਆ ਗੁਰਦੁਆਰੇ ਵਗੈਰਾ ਤੋਂ, ਕਈਆਂ ਦੀ ਨਹੀਂ ਵੀ ਹੁੰਦੀ। ਤੇ ਉਹ ਚੀਜ਼ ਜਿਹੜੀ ਬੰਦੇ ਦਾ ਕਿ ਆ ਕੇ ਉਹਦੇ ਗਰਾਊਂਡ ਲੈਵਲ ਤੇ ਹਾਲਾਤ ਜਿਹੜੇ ਕੀ ਹੁੰਦੇ ਆ ਅਮਰੀਕਾ ਦੇ ਵਿੱਚ, ਤੇ ਕਈ ਵਾਰੀ ਜੌਬ ਨਹੀਂ ਮਿਲਦੀ, ਕਈ ਕਈ ਮਹੀਨੇ ਨਹੀਂ ਮਿਲਦੀ ਹਨਾ, ਇਕੋਨਮੀ ਤੇ ਡਿਪੈਂਡ ਕਰਦਾ ਤੇ ਕਿਹੜੇ ਇਲਾਕੇ ਦੇ ਵਿੱਚ ਬੰਦਾ ਫਸਿਆ ਤੇ ਉਹਦੇ ਯਾਰ ਦੋਸਤ ਜਾਂ ਉਹਦਾ ਨੈਟਵਰਕ ਜਿਹੜਾ ਕੀ ਹੈ, ਜੌਬ ਉਹਦੀ ਲੱਗ ਸਕਦੀ ਨਹੀਂ ਲੱਗ ਸਕਦੀ। ਇਸ ਤੋਂ ਬਾਅਦ ਫਿਰ ਤੁਹਾਡਾ ਵਕੀਲ ਵਾਲਾ ਜਿਹੜਾ ਖਰਚਾ ਜਿਹੜਾ ਆ ਗਿਆ, ਤੇ asylum ਇੱਕ ਵਾਰੀ ਜੇ ਫਾਈਲ ਹੋਇਆ ਤੇ ਉਸ ਤੋਂ 5 ਮਹੀਨੇ ਬਾਅਦ ਤੁਸੀਂ ਜਿਹੜਾ ਆਪਣਾ ਵਰਕ ਪਰਮਿਟ ਅਪਲਾਈ ਕਰ ਸਕਦੇ ਆ, ਤੇ ਅੱਗੇ ਫਿਰ ਉਹਨੂੰ 2-3 ਮਹੀਨੇ ਜਿਹੜੇ ਲੱਗ ਜਾਂਦੇ ਆ। ਸੋ ਤੁਸੀਂ ਇਹ ਫਿਰ ਸਾਰਾ ਜੇ ਇਕੱਠਾ ਕਰਕੇ ਵੇਖੋ ਤੇ ਦੇਖੋ, ਜਦੋਂ ਤੁਸੀਂ ਕਈ ਵਾਰੀ ਹੁਣ ਆਪਾਂ ਦੇਖੀਦਾ ਕਿ ਆਨਲਾਈਨ ਵੀਡੀਓ ਹੁੰਦੀ ਕਿ ਬੰਦੇ ਬਾਰਡਰ ਤੋਂ ਟੱਪ ਕੇ ਗੇਟ 'ਚੋਂ ਆ ਗਏ ਹਨਾ, ਉਹ ਟਾਈਮ ਜਿਹੜੇ ਹੁਣ ਲੰਘਦੇ ਜਾ ਰਹੇ ਆ, ਕਿਉਂਕਿ ਫੜ ਕੇ ਹੁਣ ਬਿਆਨ ਬਿਊਨ ਬਾਜੀ ਸਾਰੀ ਜਿਹੜੀ ਲੋਕਾਂ ਨੂੰ ਜੇਲ੍ਹ 'ਚੋਂ ਵਾਪਸ ਵੀ ਭੇਜਿਆ ਜਾ ਰਿਹਾ।
ਹੂੰ
ਤੇ ਇਹ ਚੀਜ਼ ਦਾ ਫਿਰ ਜ਼ਰੂਰ ਆਪਣਾ ਉਹ ਕਰਿਓ ਕਿ ਜੇ ਹੁਣ ਤੁਹਾਡੇ ਬਿਆਨ ਹੀ ਨਹੀਂ ਪਾਸ ਹੋ ਗਏ, ਤੁਹਾਨੂੰ ਵਾਪਸ ਕਰਤਾ, ਤੇ ਤੁਹਾਡਾ ਓਬਵੀਅਸਲੀ ਜੇ ਜਿਹੜਾ ਬੰਦਾ ਪੈਸੇ ਲਾ ਕੇ ਆਇਆ ਉਹਦਾ ਲਾਸ ਵੀ ਫਿਰ ਜਿਹੜਾ ਬਹੁਤ ਜ਼ਿਆਦਾ ਹੋਊਗਾ। ਤੇ ਕਈ ਵਾਰੀ ਬੰਦਾ ਨੈਗੇਟਿਵ ਫਿਰ ਓਬਵੀਅਸਲੀ ਚੱਲ ਜਾਂਦਾ ਜੇ ਵਾਪਸ ਉਹਨੂੰ ਉਹਦੇ ਦੇਸ਼ ਭੇਜਿਆ ਜਾਵੇ, ਤੇ ਇੱਕ ਤੇ ਉੱਦਾਂ ਮੁਸੀਬਤਾਂ ਤੇ ਫਾਈਨੈਂਸ਼ੀਅਲ ਜਿਹੜੀ ਪ੍ਰੋਬਲਮ ਆ ਉਹ ਨਾਲ ਵਧ ਜਾਂਦੀ ਹੈ।
ਜੀ।